ਭੈਣ ਦੀ ਗਾਲ ਕੱਢ ਰਿਹਾ ਤੇਰੀ ਦੀ। ਖੜ ਜਾ, ਖੜ ਜਾ, ਖੜ ਜਾ, ਖੜ ਜਾ, ਖੜ ਜਾ। ਆ ਐਸਆਈ ਨੇ ਭੈਣ ਦੀ ਗਾਲ ਕੱਢੀ ਆ। ਆ ਐਸਆਈ ਆ, ਆ ਐਸਆਈ ਆ, ਭੈਣ ਦੀ ਗਾਲ ਕੱਢੀ ਆ। ਆ ਥੱਪੜ ਮਾਰ ਰਿਹਾ। ਆ ਦੇਖੋ ਜੀ, ਆ ਇਹਨੇ ਸਾਰੀ ਸਵਾਰੀਆਂ ਗਵਾਹ ਨੇ, ਇਹਨੇ ਭੈਣ ਦੀ ਗਾਲ ਕੱਢੀ ਆ। ਹੈਲੋ, ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ, ਪਿੱਛੇ ਹੋ। ਹੈਲੋ, ਆ ਐਸਆਈ ਭੈਣ ਦੀ ਗਾਲ ਕੱਢੀ ਆ। ਆ ਆ ਗਲ ਪੈ ਰਿਹਾ ਹੈ। ਆ ਦੇਖੋ, ਆ ਦੇਖੋ, ਇਹਨੇ ਭੈਣ ਦੀ ਗਾਲ ਕੱਢੀ ਆ। ਕੰਡਕਟਰ ਦੀ ਦਾਰੂ ਪੀਤੀ ਵੀ ਇਹਨੇ ਬੰਦੇ ਨੇ। ਵੀਡੀਓ ਬਣਾ ਦੀ, ਬਣਾ, ਵੀਡੀਓ ਬਣਾ। ਇਹਦਾ ਮੁਲਾਜ਼ਾ ਕਰਾਓ, ਇਹਦਾ ਕਰ ਦਿਓ। ਹੈਲੋ, ਮੁਲਾਜ਼ਾ ਕਰਾਓ ਬਾਈ ਜੀ। ਕਿੱਥੇ? ਖੜ ਜਾ, ਖੜ ਜਾ।
ਦਾਰੂ ਪੀ ਗਿਆ ਮੈਂ।
ਹੈਲੋ, ਥੱਪੜ ਕੇ ਮਾਰ, ਥੱਪੜ ਕੀ ਮਾਰੇ ਤੂੰ? ਵਾਹ, ਮੈਡੀਕਲ ਕਰਾ ਇਹਦਾ, ਮੈਡੀਕਲ ਕਰਾ ਇਹਦਾ, ਮੈਡੀਕਲ ਕਰਾਓ ਇਹਦਾ। ਓਏ ਇੱਕ ਮਿੰਟ, ਖੜ ਜਾ ਬਾਈ, ਖੜ ਜਾ, ਖੜ ਜਾ ਵੀਰੇ, ਖੜ ਜਾ, ਖੜ ਜਾ। ਮੈਡੀਕਲ ਕਰਾਓ ਇਹਦਾ। ਓਏ ਆਪਣਾ ਖੜ ਜਾ ਬਾਈ ਜੀ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਰੁਕ ਜਾ ਯਾਰ।
ਪਿੱਛੇ ਹੋ ਜਾ।
ਤੁਸੀਂ ਭੈਣ ਚੋ ਹਾਲ ਮਾਰ ਕਾ ਰਹੇ ਹੋ?
ਹੈਲੋ, ਗਾਲ ਨਹੀਂ ਕੱਢਣੀ।
ਫੋਨ ਕਿੱਥੇ ਰਿਹਾ?
ਸੌ ਨੰਬਰ ਤੇ ਫੋਨ ਕਰ।